ਹਰਜੋਤ ਬੈਂਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹੁਣ ਭਰਤੀ ਪੂਰੀ ਕਰੋ, ਪੂਰੀ ਕਰੋ, ਪੂਰੀ ਕਰੋ। ਨਿਯੁਕਤੀ ਪੱਤਰ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਿਯੁਕਤੀ ਪੱਤਰ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਹੱਕਾਂ ਲਈ ਜੋ ਲੜਦੇ ਲੋਕ, ਜੇਲਾਂ ਤੋਂ ਨਹੀਂ ਡਰਦੇ ਲੋਕ। ਪੰਜਾਬ ਸਰਕਾਰ ਮੁਰਦਾਬਾਦ। ਇਹ ਵੀ ਚੋਰ, ਉਹ ਵੀ ਚੋਰ, ਨਹੀਂ ਡਰਦੇ ਤੇਰੀ ਕੁਰਕੀ ਤੋਂ, ਖਿੱਚ ਲਵਾਂਗੇ ਕੁਰਸੀ ਤੋਂ। ਨਹੀਂ ਡਰਦੇ ਤੇਰੀ ਕੁਰਕੀ ਤੋਂ, ਖਿੱਚ ਲਵਾਂਗੇ ਕੁਰਸੀ ਤੋਂ। ਹੱਕ ਲਵਾਂਗੇ ਏਕੇ ਨਾਲ, ਲੋੜ ਪਈ ਤਾਂ ਜੁੱਤੀ ਨਾਲ ਹੱਕ ਲਵਾਂ।
ਕੀ ਕਰਨਗੇ ਜੇਲਾਂ ਥਾਣੇ,
ਲੋਕਾਂ ਦੇ ਹੜ ਵੱਧਦੇ ਜਾਣੇ।
ਕੀ ਕਰਨਗੇ ਜੇਲਾਂ ਥਾਣੇ, ਲੋਕਾਂ ਦੇ ਹੜ
ਵੱਧਦੇ ਜਾਣੇ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ, ਕੇਜਰੀਵਾਲ।
ਹਰਜੋਤ ਬੈਂਸ ਕੁੱਕੜ ਦਾ,
ਵਾਅਦੇ ਕਰਕੇ ਮੁੱਕਰਦਾ।
ਸਿੱਖਿਆ ਮੰਤਰੀ ਮੁਰਦਾਬਾਦ,
ਨਾਰੇ।
ਪੰਜਾਬ ਸਰਕਾਰ ਹੋ ਬਰਬਾਦ,
ਹੋ ਬਰਬਾਦ, ਹੋ ਬਰਬਾਦ।
ਸਿੱਖਿਆ ਮੰਤਰੀ ਹੋ ਬਰਬਾਦ,
ਹੋ ਬਰਬਾਦ, ਹੋ ਬਰਬਾਦ।
ਮੁੱਖ ਮੰਤਰੀ ਹੋ ਬਰਬਾਦ,
ਹੋ ਬਰਬਾਦ, ਹੋ ਬਰਬਾਦ। ਫੇਰ ਕਹੇਗੀ ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਹਰਜੋਤ ਬੈਂਸ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲੁੱਟੂ ਟੋਲਾ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲੁੱਟੂ ਟੋਲਾ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਿੱਖਿਆ ਮੰਤਰੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਹਰਜੋਤ
ਤੇਈ ਸੌ ਚੌਂਹਠ ਭਰਤੀ ਨੂੰ ਲੈ ਕੇ ਅਸੀਂ ਕੱਲ ਵੀ ਆ ਜਿਹੜਾ ਪ੍ਰੋਟੈਸਟ ਲਗਾਇਆ ਸੀਗਾ, ਕੱਲ ਵੀ ਰੋਡ ਜਾਮ ਕੀਤਾ ਗਿਆ ਸੀਗਾ, ਜਿਸ ਦੇ ਚੱਲਦਿਆਂ ਅ, ਸਾਨੂੰ ਪੁਲਿਸ ਪ੍ਰਸ਼ਾਸਨ ਹੋਵੇ ਭਾਵੇਂ ਸਿਵਲ ਪ੍ਰਸ਼ਾਸਨ ਹੋਵੇ, ਉਹਨਾਂ ਦੇ ਅ, ਜਿਹੜਾ ਭਰੋਸੇ ਦੇ ਮੁਤਾਬਕ ਅਸੀਂ ਜਿਹੜਾ ਕੱਲ ਜਿਹੜਾ ਪ੍ਰੋਟੈਸਟ ਸੀਗਾ ਉਸ ਨੂੰ ਇੱਕ ਵਾਰੀ ਵਿਰਾਮ ਦਿੱਤਾ ਸੀਗਾ, ਕਿਉਂਕਿ ਪ੍ਰਸ਼ਾਸਨ ਵੱਲੋਂ ਸਾਨੂੰ ਪੂਰਾ ਭਰੋਸਾ ਦਿਵਾਇਆ ਗਿਆ ਸੀਗਾ ਕਿ ਅੱਜ ਬਾਰਾਂ ਕੁ ਵਜੇ ਤੱਕ ਆ ਜਿਹੜਾ ਈਟੀਟੀ ਤੇਈ ਸੌ ਚੌਂਹਠ ਭਰਤੀ ਦੀ ਭਾਵੇਂ ਸਟੇਸ਼ਨ ਅਲਾਟਮੈਂਟ ਹੋਵੇ ਜਾਂ ਈਟੀਟੀ ਤੇਈ ਸੌ ਚੌਂਹਠ ਭਰਤੀ ਸੰਬੰਧੀ ਕੋਈ ਪੋਜ਼ਿਟਿਵ ਨਿਊਜ਼ ਹੋਵੇ, ਜਿਹੜਾ ਬਾਰਾਂ ਕੁ ਵਜੇ ਤੱਕ ਆ ਜਿਹੜੀ ਉਹ ਸਾਨੂੰ ਦੇ ਦਿੱਤੀ ਜਾਊਗੀ। ਪਰ ਅੱਜ ਬਾਰਾਂ ਵਜੇ ਤੋਂ ਬਾਅਦ ਕੋਈ ਵੀ ਜਿਹੜੀ ਪੋਜ਼ਿਟਿਵ ਨਿਊਜ਼ ਜਾਂ ਕਿਸੇ ਵੀ ਪ੍ਰਕਾਰ ਦੀ ਸਟੇਸ਼ਨ ਅਲਾਟਮੈਂਟ ਨੂੰ ਲੈ ਕੇ ਕੋਈ ਵੀ ਕਿਸੇ ਪ੍ਰਕਾਰ ਦੀ ਨਿਊਜ਼ ਨਹੀਂ ਗੀ। ਉਹੀ ਇੱਕ ਜਿਹੜੇ ਲਾਰੇ ਪਹਿਲਾਂ ਲਗਾਏ ਜਾਂਦੇ ਨੇ ਕਿ ਸਿੱਖਿਆ ਮੰਤਰੀ ਜੀ ਵੱਲੋਂ, ਅੱਜ ਫੇਰ ਉਹੀ ਲਾਰੇ ਲਾਏ ਲਾਏ ਗਏ ਨੇਗੇ, ਜਿਸ ਦੇ ਚੱਲਦੇ ਅੱਜ ਫੇਰ ਅਸੀਂ ਸਿੱਖਿਆ ਮੰਤਰੀ ਜੀ ਦੀ ਕੋਠੀ ਦਾ ਘਿਰਾਅ ਕਰਨ ਆਏ ਹੋਇਆਂਗੇ। ਸੋ ਬੇਨਤੀ ਕਰਦੇ ਹਾਂਗੇ ਕਿ ਜੇਕਰ ਸਾਡੀ ਅਲਾਟਮੈਂਟ ਨਾ ਹੋਈ ਅੱਜ, ਜੇਕਰ ਈਟੀਟੀ ਤੇਈ ਸੌ ਚੌਂਹਠ ਭਰਤੀ ਨੂੰ ਲੈ ਕੇ ਸਟੇਸ਼ਨ ਅਲਾਟਮੈਂਟ ਨਹੀਂ ਹੁੰਦੀ, ਸਾਡੀ ਜੁਆਇਨਿੰਗ ਨਹੀਂ ਹੁੰਦੀ, ਤਾਂ ਜੋ ਸਾਡੇ ਵੱਲੋਂ ਐਕਸ਼ਨ ਉਹ ਲਿਖਿਆ ਗਿਆ, ਅੱਜ ਉਹ ਐਕਸ਼ਨ ਉਹ ਲ- ਅ, ਲਗਾਏ ਜਾਣਗੇ, ਜਿਸ ਵਿੱਚ ਜਾਨੀ ਮਾਲੀ ਜੋ ਵੀ ਨੁਕਸਾਨ ਹੋਊਗਾ ਉਸ ਦੀ ਜ਼ਿੰਮੇਵਾਰ ਪੰਜਾਬ ਸਰਕਾਰ ਅਤੇ ਸਿੱਖਿਆ ਮੰਤਰੀ ਜੀ।